ਤੇ ਪੀੜਾਂ ਦੇ ਨਾਲ ਭਿੱਜਿਆ, ਸਿਸਕੀਆਂ ਲੈਂਦੇ ਲੈਂਦੇ ਗਮ ਮੇਰੇ ਨੂੰ ਵੀ ਗਮ ਆ ਗਿਆ। ਢੇਰ ਕਿਤਾਬਾਂ ਪੜ੍ਹ ਕੇ ਇਕੱਠਾ ਕੀਤਾ ਗਿਆਨ ਮੇਰਾ, ਅੱਜ ਬਣ ਭਿਖਾਰੀ ਮੇਰੇ ਨਾਲ ਸੜਕਾਂ ਉੱਤੇ ਆ ਗਿਆ। ਅੱਜ ਬਣ ਭਿਖਾਰੀ ਸੜਕਾਂ ਉੱਤੇ ਮੇਰੇ ਨਾਲ ਸੜਕਾਂ ਉੱਤੇ ਆ ਗਿਆ।
ਬੇਰੁਜ਼ਗਾਰ ਅਧਿਆਪਕ ਯੂਨੀਅਨ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਅੱਜ ਡਿਪਟੀ ਕਮਿਸ਼ਨਰ ਦਫ਼ਤਰ ਫਿਰੋਜ਼ਪੁਰ ਨਜ਼ਦੀਕ ਟੈਂਕੀ ਦੇ ਉੱਪਰ ਚੜ੍ਹ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਅਧਿਆਪਕ ਆਗੂਆਂ ਦੇ ਰੋਸ ਭਰੇ ਲਹਿਜ਼ੇ ਵਿੱਚ ਕਿਹਾ ਕਿ ਪਿਛਲੇ ਚਾਰ ਸਾਲਾਂ ਤੋਂ ਜੋ ਨੋਟੀਫਿਕੇਸ਼ਨ ਜਾਰੀ ਹੋਇਆ ਸੀ, ਉਸ ਨੂੰ ਸਰਕਾਰ ਨੇ ਹੁਣ ਤੱਕ ਲਾਗੂ ਨਹੀਂ ਕੀਤਾ ਤੇ ਨਾ ਹੀ ਸਾਡੀਆਂ ਅਸਾਮੀਆਂ ਭਰੀਆਂ ਗਈਆਂ ਹਨ। ਆਓ ਦਿਖਾਉਂਦੇ ਹਾਂ ਫਿਰੋਜ਼ਪੁਰ ਤੋਂ ਅਮਨ ਦੀ ਖਾਸ ਰਿਪੋਰਟ।
ਸਾਡੇ ਵੱਲੋਂ ਜੀ ਨਵੀਂ ਬੇਰੁਜ਼ਗਾਰ ਪੀਟੀਆਈ ਅਧਿਆਪਕ ਯੂਨੀਅਨ ਵੱਲੋਂ ਇੱਕ ਧਰਨਾ ਮਿੱਥਿਆ ਗਿਆ ਸੀ, ਜੋ ਕਿ ਅੱਜ ਫਿਰੋਜ਼ਪੁਰ ਆਪਣਾ ਡੀਸੀ ਦਫ਼ਤਰ ਦੇ ਵਿੱਚ ਲਗਾਇਆ ਗਿਆ ਸੀ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਪੀਟੀਆਈ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਪੀਟੀਆਈ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਨਾਰੇ ਲਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਗਿਆ ਸੀ ਤੇ ਟੈਂਕੀ ਤੇ ਚੜ੍ਹ ਕੇ ਪ੍ਰਦਰਸ਼ਨ ਕੀਤਾ ਗਿਆ ਹੈ। ਤੇ ਇਹ ਰੋਸ ਹੈ ਜੀ ਸਰਕਾਰ ਸਾਹਮਣੇ ਕਿ ਸਾਡਾ ਪੋਰਟਲ ਓਪਨ ਕੀਤਾ ਜਾਵੇ ਦੋ ਹਜ਼ਾਰ ਪੀਟੀਆਈ, ਜੋ ਕਿ ਨੋਟੀਫਿਕੇਸ਼ਨ ਬਹੁਤ ਪਹਿਲਾਂ ਆ ਚੁੱਕਿਆ ਸੀ, ਜੋ ਇੱਕ ਲੇਬਲ ਹੀ ਬਣ ਕੇ ਰਹਿ ਗਿਆ ਤੇ ਸਾਡੀਆਂ ਪੋਸਟਾਂ ਓਪਨ ਨਹੀਂ ਕੀਤੀਆਂ ਗਈਆਂ। ਲਗਭਗ ਲਏ ਇੱਕ ਨਹੀਂ, ਦੋ ਦਿਨ ਨਹੀਂ, ਚਾਰ ਦਿਨ ਨਹੀਂ, ਦੋ ਤੋਂ ਤਿੰਨ ਦਹਾਕੇ ਹੋ ਗਏ ਨੇ ਕਿ ਸਾਡੀਆਂ ਪੋਸਟਾਂ ਅਨਾਉਂਸ ਨਹੀਂ ਕੀਤੀਆਂ ਗਈਆਂ ਤੇ ਨਾ ਹੀ ਭਰੀਆਂ ਗਈਆਂ, ਨਾ ਹੀ ਫਿਲ ਹੋਈਆਂ ਨੇ ਤੇ ਨਾ ਹੀ ਇਸ ਤੇ ਕੋਈ ਆਪਣਾ ਅਹੁਦੇਦਾਰ ਭਰ ਚੁੱਕਿਆ ਇਸ ਨੂੰ। ਸੋ ਸਾਡਾ ਰੋਸ ਹੈ ਸਰਕਾਰ ਸਾਹਮਣੇ ਤੇ ਅਸੀਂ ਮਾਨ ਸਾਹਿਬ ਨੂੰ ਇੱਕ ਰਿਕੁਐਸਟ ਕਰਨੇ ਚਾਹਾਂਗੇ ਉਹਨਾਂ ਦੀ ਭਾਸ਼ਾ ਵਿੱਚ, ਕਿਉਂਕਿ ਇੱਕ ਛੋਟੇ ਜਿਹੇ ਕਵੀ ਨੇ ਜਿਨ੍ਹਾਂ ਰਾਹੀਂ ਉਹ ਲੋਕਾਂ ਨੂੰ ਅੱਗੇ ਐਂਟਰਟੇਨ ਕਰਦੇ ਸੀ। ਅੱਜ ਅਸੀਂ ਵੀ ਉਹਨਾਂ ਨੂੰ ਉਹਨਾਂ ਦੀ ਭਾਸ਼ਾ ਵਿੱਚ ਜਵਾਬ ਦੇਣਾ ਚਾਹਾਂਗੇ, ਸ਼ਾਇਦ ਉਹਨਾਂ ਨੂੰ ਜਲਦੀ ਪਤਾ ਲੱਗ ਜੇ। ਸੋ ਸਾਡਾ ਇੱਕ ਲਿਖਿਆ ਗਿਆ ਜੋ ਬਿਆਨ ਉਹਨਾਂ ਸਾਹਮਣੇ ਪੇਸ਼ ਕਰਦੇ ਹਾਂ ਜੀ। ਸੋ ਮੈਂ ਬੇਰੁਜ਼ਗਾਰੀ ਪੇਸ਼ ਕਰਨਾ ਚਾਹੁੰਦਾ। ਮੈਂ ਪੜ੍ਹਿਆ ਲਿਖਿਆ ਕੰਮ ਤੋਂ ਵਾਂਝਾ, ਅੱਜ ਆਪਣੇ ਝੂਠ ਝੂਠ ਵਿੱਚੋਂ ਨਿਚੜ ਕੇ ਸੱਚਾ ਹੁੰਦੇ ਹੋਏ ਵੀ ਇਨਸਾਫ ਟੋਲਦਾ। ਮਾਨ ਸਾਹਿਬ, ਮੈਂ ਬੇਰੁਜ਼ਗਾਰ ਬੋਲਦਾ, ਸੁਣ ਸਰਕਾਰੇ, ਮੈਂ ਪੰਜਾਬ ਬੋਲਦਾ। ਸਿਆਸਤੀ ਚੋਰਾਂ ਦੇ ਹੱਥ ਫੱਦੀ ਕਾਨੂੰਨ ਦੀ ਡੋਰ ਨੂੰ, ਸੁਣ ਰਿਹਾ ਹਾਂ ਮੈਂ ਆਪਣੇ ਹੱਥੀਂ ਮਾਰੀ ਕੁਹਾੜੀ ਦੇ ਸ਼ੋਰ ਨੂੰ। ਆਪਣਿਆਂ ਤੋਂ ਆਪਣਿਆਂ ਤੇ ਹੋਏ ਜੁਰਮ ਵਿੱਚ ਅੱਜ ਮੈਂ ਕਿਸੇ ਵੀਰ ਦੀ ਪੱਗ ਤੇ ਕਿਸੇ ਭੈਣ ਦੀ ਚੁੰਨੀ ਟੋਲਦਾ। ਸੁਣ ਮਾਨਾ, ਮੈਂ ਬੇਰੁਜ਼ਗਾਰ ਬੋਲਦਾ, ਸੁਣ ਸਰਕਾਰੇ, ਮੈਂ ਪੰਜਾਬ ਬੋਲਦਾ ਹਾਂ। ਬੜਾ ਖੁਸ਼ ਸੀ, ਸੋਚਿਆ ਕਰਕੇ ਡਿਗਰੀਆਂ ਬਣ ਕੇ ਨਵਾਬ ਮੈਂ ਕੁਰਸੀ ਤੇ ਬੈਠਾਂਗਾ, ਪਰ ਕੀ ਪਤਾ ਸੀ ਕਿ ਟੈਂਕੀਆਂ, ਟਾਵਰਾਂ, ਚੁਰਾਹਿਆਂ ਤੇ ਮੈਂ ਅੱਤ ਦੀ ਗਰਮੀ ਸਰਦੀ ਸੇਕਾਂਗਾ। ਆਪਣੇ ਸੁਪਨਿਆਂ 'ਚ ਦਫਨ ਹੋਈਆਂ ਮੈਂ ਆਪਣੇ ਮਾਪਿਆਂ ਦੀਆਂ ਸਧਰਾਂ ਨੂੰ, ਆਪਣੇ ਸੁਪਨਿਆਂ ਵਿੱਚ ਦਫਨ ਹੋਈਆਂ ਮਾਪਿਆਂ ਦੀਆਂ ਸੱਧਰਾਂ ਨੂੰ ਮੈਂ ਫਿਰਦਾ ਕਿਸੇ ਇਨਸਾਫੀ ਕਬਰ ਨੂੰ ਫੋਲਦਾ ਹਾਂ। ਸੁਣ ਓਏ ਮਾਨਾ, ਮੈਂ ਬੇਰੁਜ਼ਗਾਰ ਬੋਲਦਾ, ਸੁਣ ਸਰਕਾਰੇ, ਮੈਂ ਪੰਜਾਬ ਬੋਲਦਾ ਹਾਂ। ਕਿਸਾਨੀ ਸ਼ਕਰ ਸੰਘਰਸ਼ ਤੋਂ ਸਿੱਖਿਆ ਚੁੱਪ ਰਹਿ ਕੇ ਲੜਨਾ ਤੇ ਬੋਲਣਾ ਮੈਂ, ਆਪਣੇ ਹੱਕਾਂ ਨੂੰ ਹਥਿਆਉਣਾ ਕਿੱਦਾਂ ਤੇ ਸਿੱਖ ਲਿਆ ਚੋਰਾਂ ਨੂੰ ਟੋਲਣਾ ਮੈਂ। ਖੁਦ ਨੂੰ ਪਹਿਚਾਣ ਕੇ ਅੱਜ ਮੈਂ ਆਪਣੇ ਆਪ ਨੂੰ ਚੁਣਿਆ ਏ, ਭਗਤ ਸਿੰਘ ਦੇ ਆਖਿਆ ਨਵੀਂ ਆਜ਼ਾਦੀ ਦਾ ਮੈਂ ਸੁਪਨਾ ਤੇਰੇ ਵਿੱਚ ਬੁਣਿਆ ਏ।
ਸਭ ਗਮੀਆਂ ਨੂੰ ਕਰਕੇ ਰੁਖਸਤ ਮੈਂ ਅੱਜ ਪਿਆਂ ਵਿੱਚ ਹੁਲਾਸ ਬੋਲਦਾ, ਸੁਣ ਇਮਾਨਾ ਮੈਂ ਬੇਰੁਜ਼ਗਾਰ ਬੋਲਦਾ, ਸੁਣ ਪੰਜਾਬ ਸੁਣ ਸਰਕਾਰੇ ਮੈਂ ਪੰਜਾਬ ਬੋਲਦਾ।
ਨਵੀਂ ਬੇਰੁਜ਼ਗਾਰੀ ਦੋ ਹਜ਼ਾਰ ਪੀਟੀਆਈ ਯੂਨੀਅਨ ਜੋ ਕਿ ਅੱਜ ਪ੍ਰੋਟੈਸਟ ਕੀਤਾ ਗਿਆ। ਪ੍ਰੋਟੈਸਟ ਸਾਡੀਆਂ ਦੋ ਹਜ਼ਾਰ ਇੱਕੀ ਦੇ ਵਿੱਚ ਪੋਸਟਾਂ ਜਿਹੜੀ ਕਿ ਜੋ ਜਾਂਦੀ ਸਰਕਾਰ ਪ੍ਰਗਟ ਸਿੰਘ ਸਿੱਖਿਆ ਮੰਤਰੀ ਸਨ, ਉਹਨਾਂ ਨੇ ਅਨਾਉਂਸ ਕਰੀਆਂ ਸਨ। ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀਗਾ। ਉਹ ਨੋਟੀਫਿਕੇਸ਼ਨ ਪਿਛਲੇ ਤਿੰਨ ਸਾਲਾਂ ਤੋਂ ਇੱਕ ਨੋਟੀਫਿਕੇਸ਼ਨ ਦੀ ਤਰ੍ਹਾਂ ਹੀ ਰਹਿ ਗਿਆ ਬਣ ਕੇ, ਕੋਈ ਉਹਦੇ ਤੇ ਗੱਲਬਾਤ ਨਹੀਂ ਕੀਤੀ ਗਈ, ਨਾ ਹੀ ਦੁਬਾਰਾ ਕੋਈ ਉਹਦੇ ਤੇ ਵਿਚਾਰ ਵਟਾਂਦਰਾ ਕੀਤਾ ਗਿਆ ਕੀਤਾ ਗਿਆ। ਤੇ ਪਿਛਲੇ ਇੱਕ ਸਾਲ ਤੋਂ ਨਾ ਸਾਨੂੰ ਲਾਰੇ ਲਗਾਏ ਜਾ ਰਹੇ ਨੇ ਕਿ ਤੁਹਾਡੇ ਰੂਲ ਐਂਡ ਰੈਗੂਲੇਸ਼ਨ ਬਣ ਚੁੱਕੇ ਨੇ, ਪਰ ਸਾਨੂੰ ਅਜੇ ਤੱਕ ਪੂਰਾ ਕਨਫਰਮ ਨਹੀਂ ਹੈ ਕਿ ਬਣੇ ਹੈ ਕਿ ਨਹੀਂ ਬਣੇ ਰੂਲ ਐਂਡ ਰੈਗੂਲੇਸ਼ਨ। ਤੇ ਸਾਨੂੰ ਪਿਛਲੇ ਅਸੀਂ ਕੁਝ ਦਿਨਾਂ ਤੋਂ ਮੋਹਾਲੀ ਦੇ ਵਿੱਚ ਵੀ ਪ੍ਰੋਟੈਸਟ ਕਰਕੇ ਆਏ ਆ, ਜਿੱਥੇ ਸਾਨੂੰ ਇੱਕ ਲਾਰਾ ਦਿੱਤਾ ਗਿਆ ਸੀ ਕਿ ਤੁਹਾਡੇ ਜਿਹੜੇ ਆ ਰੂਲ ਐਂਡ ਰੈਗੂਲੇਸ਼ਨ ਬਣ ਗਏ ਆ, ਤੁਹਾਡੀ ਪ੍ਰਕਿਰਿਆ ਜਿਹੜੀ ਭਰਤੀ ਪ੍ਰਕਿਰਿਆ ਨਾ ਉਹ ਸ਼ੁਰੂ ਹੋ ਜਾਏਗੀ। ਸਾਡੀ ਦੋ ਹਜ਼ਾਰ ਪੋਸਟਾਂ ਦੀ ਜਿਹੜੀ ਪ੍ਰਕਿਰਿਆ ਨਾ ਉਹ ਪਿਛਲੇ ਤਿੰਨ ਸਾਲਾਂ ਤੋਂ ਲਮਕਦੀ ਆ ਰਹੀ ਹੈ। ਸਰਕਾਰ ਨੇ ਸਾਡੀ ਇੱਕ ਵੀ ਆਵਾਜ਼ ਨਹੀਂ ਸੁਣੀ, ਇੰਨੇ ਪ੍ਰੋਟੈਸਟ ਕੀਤੇ। ਅਸੀਂ ਇਸ ਕਰਕੇ ਅੱਜ ਅੰਤ ਫੈਸਲਾ ਲਿਆ ਕਿ ਅਸੀਂ ਟੈਂਕੀ ਤੇ ਆਪਣਾ ਮਰਨ ਵਰਤ ਰੱਖ ਕੇ ਬੈਠਾਂਗੇ ਅਤੇ ਜਿੰਨੀ ਦੇਰ ਸਾਡਾ ਪੋਰਟਲ ਓਪਨ ਨਹੀਂ ਕੀਤਾ ਜਾਂਦਾ, ਸਾਡੇ ਭਰਤੀ ਪ੍ਰਕਿਰਿਆ ਨਹੀਂ ਸ਼ੁਰੂ ਕੀਤੀ ਜਾਂਦੀ, ਉਨੀ ਦੇਰ ਨੀਚੇ ਨਹੀਂ ਉਤਰਾਂਗੇ। ਪਰ ਕੁਝ ਗੱਲਾਂ ਨੇ ਜੋ ਸਾਨੂੰ ਪ੍ਰਸ਼ਾਸਨ ਦੀਆਂ ਹੌਸਲਾ ਦਿੱਤਾ ਗਿਆ ਕਿ ਤੁਹਾਡਾ ਜਿਹੜਾ ਪੋਰਟਲ ਜਲਦੀ ਓਪਨ ਕਰਵਾਇਆ ਦਿੱਤਾ ਕਰਵਾ ਦਿੱਤਾ ਜਾਏਗਾ। ਡੀਸੀ ਆਫਿਸ ਬੁਲਾਇਆ ਗਿਆ, ਸਾਡੀ ਡੀਸੀ ਸਾਹਿਬ ਨਾਲ ਮੀਟਿੰਗ ਕਰਵਾਈ ਗਈ, ਸਾਨੂੰ ਇੱਥੇ ਹੌਸਲਾ ਦਿੱਤਾ ਗਿਆ ਤੁਹਾਡੀ ਜਿਹੜੀ ਗੱਲ ਹੈ ਉਹ ਅਸੀਂ ਡਿਪਾਰਟਮੈਂਟ ਤੱਕ ਜ਼ਰੂਰ ਪਹੁੰਚਾਵਾਂਗੇ, ਤੁਹਾਡੀ ਜਿਹੜੀ ਹੈ ਭਰਤੀ ਪ੍ਰਕਿਰਿਆ ਅਸੀਂ ਛੇਤੀ ਜਲਦੀ ਜਾਣੀ ਕਿ ਸ਼ੁਰੂ ਕਰਵਾ ਦਿੱਤੀ ਜਾਏਗੀ। ਇਸ ਹੌਸਲੇ ਨੂੰ ਲੈ ਕੇ ਅਸੀਂ ਇੱਕ ਵਾਰੀ ਆਪਣਾ ਜਿਹੜਾ ਰੋਸ ਹੈ ਉਹ ਥੋੜਾ ਜਿਹਾ ਕੰਟਰੋਲ ਦੇ ਵਿੱਚ ਕੀਤਾ, ਪਰ ਕੁਝ ਸਾਥੀ ਸਾਡੇ ਨਾਲ ਅਜੇ ਵੀ ਰੋਸ ਕਰ ਰਹੇ ਨੇ ਕਿ ਆਪਾਂ ਉਨੀ ਦੇਰ ਨੀਚੇ ਨਹੀਂ ਉਤਰਨਾ ਟੈਂਕੀ ਤੋਂ ਜਿੰਨੀ ਦੇਰ ਸਾਡਾ ਜਿਹੜਾ ਭਰਤੀ ਪ੍ਰਕਿਰਿਆ ਸ਼ੁਰੂ ਨਹੀਂ ਕੀਤੀ ਜਾਂਦੀ।
ਅਸੀਂ ਦੋ ਹਜ਼ਾਰ ਪੀਟੀਆਈ ਯੂਨੀਅਨ ਦੇ ਮੈਂਬਰ ਆ। ਸਾਡਾ ਦੋ ਹਜ਼ਾਰ ਇੱਕੀ ਦੇ ਵਿੱਚ ਇਸ਼ਤਿਹਾਰ ਜਾਰੀ ਕੀਤਾ ਗਿਆ ਸੀਗਾ ਕਿ ਤੁਹਾਡੀਆਂ ਦੋ ਹਜ਼ਾਰ ਪੋਸਟਾਂ ਦਾ ਅਸੀਂ ਫਾਰਮ ਫਿਲ ਕਰਵਾਵਾਂਗੇ, ਪੋਸਟਾਂ ਫਿਲ ਕਰਨ ਜਾ ਰਹੇ ਹਾਂ, ਪਰ ਸਰਕਾਰ ਲਾਰੇ ਤੇ ਲਾਰਾ, ਲਾਰੇ ਤੇ ਲਾਰਾ ਲਾ ਰਹੀ ਹੈ। ਅੱਜ ਤਿੰਨ ਸਾਲ ਹੋ ਗਏ ਸਾਨੂੰ ਧੱਕੇ ਖਾਂਦਿਆਂ ਨੂੰ, ਪਰ ਸਰਕਾਰ ਸਿਰਫ ਇਹੀ ਕਹਿ ਰਹੀ ਤੁਹਾਡੇ ਰੂਲ ਰੈਗੂਲੇਸ਼ਨ ਬਣ ਰਹੇ ਨੇ, ਤੁਹਾਡੀਆਂ ਪੋਸਟਾਂ ਅੱਜ ਕਰ ਰਹੇ ਆ, ਕੱਲ ਕਰ ਰਹੇ ਆ, ਲਾਰੇ ਤੇ ਲਾਰਾ, ਲਾਰੇ ਤੇ ਲਾਰਾ ਲਾ ਰਹੀ। ਇਹੋ ਜਿਹੇ ਕਿਹੜੇ ਰੂਲ ਨੇ ਜਿਹੜੇ ਕਿ ਬਣਨ ਦੇ ਵਿੱਚ ਚਾਰ ਸਾਲ ਲੱਗ ਜਾਂਦੇ ਨੇ? ਕੋਈ ਰੂਲ ਰੈਗੂਲੇਸ਼ਨ ਨਾਮ ਦੀ ਚੀਜ਼ ਹੀ ਨਹੀਂ ਹੈ ਸਰਕਾਰ ਦੇ ਕੋਲ।
ਤਾਂ ਮਾਨ ਸਾਹਿਬ ਇਹ ਕਹਿ ਰਹੇ ਹੈ ਕਿ ਵੀ ਜਿਹੜੇ ਹੈ ਕਿ ਅਹ, ਬੇਰੁਜ਼ਗਾਰਾਂ ਨੂੰ ਰੋਜ਼ਗਾਰ ਦੇਣ ਲਈ ਕਈ ਹਜ਼ਾਰ ਜਿਹੜੀ ਨੌਕਰੀਆਂ ਦਿੱਤੀਆਂ, ਪੰਜਾਹ ਹਜ਼ਾਰ ਤੋਂ।
ਸਰਕਾਰ ਸਿਰਫ ਇੱਕ ਸਾਡੇ ਲਈ ਤਾਂ ਲਾਰੇ ਤੇ ਲਾਰਾ, ਲਾਰੇ ਤੇ ਲਾਰਾ ਹੀ ਲਾ ਰਹੀ ਹੈ। ਸਰਕਾਰ ਸਾਡੇ ਲਈ ਕੁਝ ਵੀ ਨਹੀਂ ਕਰ ਰਹੀ। ਔਰ ਉਵੇਂ ਤਾਂ ਸਰਕਾਰ ਕਹਿੰਦੀ ਹੈ ਬੇਟੀ ਬਚਾਓ ਬੇਟੀ ਪੜਾਓ, ਪਰ ਬੇਟੀਆਂ ਨੂੰ ਕੀ ਸੜਕਾਂ ਤੇ ਰੋਲਣ ਵਾਸਤੇ ਮਜਬੂਰ ਕਰ ਰਹੀ ਹੈ?
ਤਾਂ ਹੁਣ ਤੁਸੀਂ ਅਹ, ਕੀ ਟੈਂਕੀ ਤੋਂ ਚੜੇ ਸੀਗੇ ਤੇ ਕੀ ਮੰਗ ਅਹ, ਕਰ ਰਹੇ ਹੋ ਲਾਸਟ?
ਸਾਡੀ ਲਾਸਟ ਮੰਗ ਇਹ ਹੈ ਕਿ ਸਾਡਾ ਦੋ ਹਜ਼ਾਰ ਪੀਟੀਆਈ ਦਾ ਪੋਰਟਲ ਓਪਨ ਕਰਕੇ ਸਾਡੇ ਫਾਰਮ ਫਿਲ ਕਰਵਾਏ ਜਾਣ। ਸਾਡੀ ਹੋਰ ਕੋਈ ਮੰਗ ਨਹੀਂ ਹੈ ਬਸ।